ਮੈਂ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਦੇ ਹੋਣ ਵਾਲੇ ਇਲੈਕਸ਼ਨ ਦੇ ਵਿੱਚ ਫੋਰ ਐਗਜ਼ੈਕਟਿਵ ਮੈਂਬਰ ਕੰਟੈਸਟ ਕਰ ਰਿਹਾ। ਜੋ ਵੀ ਨਵੇਂ ਐਡਵੋਕੇਟਸ ਨੇ, ਯੰਗ ਲਾਇਰਸ ਨੇ ਜਾਂ ਜ- ਜਿਹੜੇ ਵੀ ਲੋੜਵੰਦ ਐਡਵੋਕੇਟ ਨੇ, ਕਈਆਂ ਦੀ ਅ, ਕਿਸੇ ਵੀ ਤਰ੍ਹਾਂ ਦੀ ਦਿੱਕਤ ਹੈ, ਲਾਈਕ ਲਾਈਕ ਚੈਂਬਰਸ ਜਾਂ ਕੁਝ ਹੋਰ, ਸਾਰਿਆਂ ਸਾਰਿਆਂ ਦੇ ਵੱਧ ਚੜ੍ਹ ਕੇ ਜੋ ਵੀ ਹੈਲਪ ਹੋਏਗੀ ਮੈਂ ਕਰਾਂਗਾ।
ਪਹਿਲਾਂ ਵੀ ਇਲੈਕਸ਼ਨ?
ਹਾਂਜੀ, ਲਾਸਟ ਟਾਈਮ ਕੀਤੀ ਸੀ, ਬਟ ਕਿਸੇ ਕਾਰਨਵਸ਼ ਥੋੜ੍ਹੀਆਂ ਵੋਟਾਂ ਪਈਆਂ ਤੇ ਉੱਥੇ
ਜੇ ਹੁਣ ਜਿੱਤ ਤੁਸੀਂ ਪ੍ਰਾਪਤ ਕਰ ਲੈਂਦੇ ਤੇ ਅਗਲਾ ਕਦਮ ਕੀ ਹੋਏਗਾ ਤੁਹਾਡਾ?
ਉਹਦੇ ਵਿੱਚ ਜੋ ਵੀ ਡਿਊਟੀਆਂ ਅਪਰਸ ਦੀ, ਮੇਰੇ ਸੀਨੀਅਰਸ ਦੀ ਜੋ ਵੀ ਹਦਾਇਤਾਂ ਹੋਣਗੀਆਂ, ਉਹਦੇ ਉੱਤੇ ਜ਼ਰੂਰ ਕੰਮ ਕੀਤਾ ਜਾਏਗਾ ਅਤੇ ਹਰ ਕੰਮ ਜਿਹਦੇ ਵਿੱਚ ਮੇਰੀ ਲੋੜ ਪਏਗੀ, ਮੈਂ ਨਾਲ ਖੜ੍ਹਨ ਲਈ ਬਿਲਕੁਲ ਤਿਆਰ ਹਾਂ।
ਵਕੀਲਾਂ ਵਾਸਤੇ ਵੀ ਜੋ ਹੋ ਸਕੇਗਾ ਵੱਧ ਤੋਂ ਵੱਧ ਕਰਨਗੇ।
ਹਾਂ।
ਠਹਿਰ ਕੇ ਕਰਦਾ ਹਾਂ ਪੰਜ ਮਿੰਟ।
ਸਰ ਬਾਅਦ
ਅਵਧ ਉੱਪਲ ਐਡਵੋਕੇਟ ਹੈ। ਮੈਂ ਅੰਮ੍ਰਿਤਸਰ ਡਿਸਟ੍ਰਿਕਟ ਕੋਰਟ 'ਚ ਐਜ਼ ਐਨ ਐਡਵੋਕੇਟ ਪ੍ਰੈਕਟਿਸ ਕਰ ਰਿਹਾ ਦੋ ਹਜ਼ਾਰ ਉੱਨੀ ਤੋਂ, ਅਤੇ ਮੇਰਾ ਇਹ ਪੇਸ਼ਾ ਮੇਰੇ ਫਾਦਰ ਸਾਹਿਬ ਦੇ ਟਾਈਮ ਤੋਂ ਸਾਡਾ ਇਹ ਚੱਲ ਰਿਹਾ। ਮੇਰੇ ਫਾਦਰ ਸਾਹਿਬ ਵੀ ਸ਼੍ਰੀ ਕ੍ਰਿਸ਼ਨ ਕੁਮਾਰ ਉੱਪਲ ਐਡਵੋਕੇਟ, ਪੀ ਐਚ ਡੀ ਲਾਅ ਸੀ। ਉਹਨਾਂ ਨੇ ਵੀ ਪੰਤਾਲੀ ਸਾਲ ਇਸ ਵਕਾਲਤ ਦੇ ਵਿੱਚ ਆਪਣਾ ਸਮਾਂ ਦਿੱਤਾ, ਇਸ ਕੋਰਟ ਦੇ ਵਿੱਚ ਆਪਣੀ ਸੇਵਾਵਾਂ ਦਿੱਤੀਆਂ, ਅਤੇ ਅਸੀਂ ਇੱਕ ਕਹਿ ਸਕਦੇ ਹਾਂ ਕਿ ਇੱਕ ਖਾਨਦਾਨੀ ਤੌਰ 'ਤੇ ਅਸੀਂ ਆਪਣਾ ਇਹ ਪ੍ਰੋਫੈਸ਼ਨ ਰੱਖਿਆ।
ਇਹ ਜਿਹੜਾ ਹੁਣ ਮਾਹੌਲ ਗਰਮਾਇਆ ਹੋਇਆ ਇਲੈਕਸ਼ਨ ਦਾ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਸਰ ਦੇਖੋ, ਇਸ ਵੇਲੇ ਤਾਂ ਦੋਵੇਂ ਪਾਰਟੀਆਂ ਜਿਹੜੀਆਂ ਧਿਰਾਂ ਨੇ, ਪ੍ਰੈਜ਼ੀਡੈਂਟ ਨੇ, ਦੋਵੇਂ ਆਪਣੀ ਆਪਣੀ ਜਗ੍ਹਾ 'ਤੇ ਬਹੁਤ ਅੱਛਾ ਕਰ ਰਹੇ ਨੇ ਕੰਪੇਨਿੰਗ। ਦੋਵੇਂ ਵਕੀਲਾਂ ਦੀ ਭਲਾਈ ਲਈ, ਨਵੇਂ ਮੁੰਡਿਆਂ ਦੀ ਵਾਸਤੇ ਇਹ ਬੜਾ ਕੁਛ ਕਰਨਾ ਚਾਹ ਰਹੇ ਨੇ ਕਿ ਇਹਨਾਂ ਨੂੰ ਹੈਗਾ ਕਿ ਆਪਣਾ ਆਪਣਾ ਏਜੰਡਾ ਦੱਸ ਰਹੇ ਨੇ ਕਿ ਅਸੀਂ ਨਵੇਂ ਯੂਥ ਲਈ ਜਾਂ ਉਹਨਾਂ ਦੀ ਜੂਨੀਅਰ ਇੰਟਰਨਸ਼ਿਪ ਲਈ ਉਹਨਾਂ ਨੂੰ ਕਿਤੇ ਲਵਾਉਣਾ ਜਾਂ ਉਹਨਾਂ ਦੇ ਚੈਂਬਰਾਂ ਦੀ ਮਸ ਸਮੱਸਿਆ, ਉਹ ਇਹ ਚੀਜ਼ਾਂ ਸਮੱਸਿਆ ਜਿਹੜੀ ਇਹਨਾਂ ਦੀ ਦੂਰ ਕਰਨ ਬਾਰੇ ਦੋਵੇਂ ਪ੍ਰਧਾਨ ਜਿਹੜੇ ਇਸ ਵੇਲੇ ਕੈਂਡੀਡੇਟ ਨੇ ਬੜੇ ਜ਼ੋਰ ਸ਼ੋਰ ਨਾਲ ਲੱਗੇ ਨੇ ਅਤੇ ਬਹੁਤ ਵਧੀਆ ਕਰ ਰਹੇ ਨੇ। ਅਸੀਂ ਇਹਨਾਂ ਦੋਵਾਂ ਨਾਲ ਤਹਿ ਦਿਲੋਂ ਉਹਨਾਂ ਨੂੰ ਮਤਲਬ ਇਹਨਾਂ ਦੀ ਖੁੱਲ੍ਹੇ ਦਿਲ ਨਾਲ ਸਵਾਗਤ ਕਰਦੇ ਹਾਂ ਕਿ ਬਾਕੀ ਤਾਂ ਚਲੋ ਇਲੈਕਸ਼ਨ ਦੇ ਜਿਸ ਦਿਨ ਵੋਟਾਂ ਦਾ ਜੋ ਰਿਜ਼ਲਟ ਆਏਗਾ, ਉਹ ਵਕੀਲਾਂ ਦਾ ਰੁਝਾਨ ਜਿਹਦੇ ਵੱਲ ਹੋਏਗਾ ਸਰ, ਉਹਨਾਂ ਨੂੰ ਪ੍ਰੈਜ਼ੀਡੈਂਟ ਬਣਾ ਦੇਣਗੇ।
ਤੇ ਇੱਦਾਂ ਇੱਕ ਵਕੀਲਾਂ ਨੋਰਮਲ ਲੋਕਾਂ ਨੂੰ ਸਮੱਸਿਆ ਆਉਂਦੀ ਹੈ ਕਿ ਕਈ ਲੋਕ ਅਹ, ਜਿੱਦਾਂ ਕੋਈ ਅਹ, ਪੀੜਿਤ ਹੁੰਦੇ ਨੇ ਕਈ ਤੇ ਜਾਂ ਉਹਨਾਂ ਕੋਲ ਫੀਸ ਨਹੀਂ ਹੁੰਦੀ, ਤੇ ਉਹਦੇ ਵਿੱਚ ਤੁਸੀਂ ਉਹਨਾਂ ਦਾ ਕਿੱਦਾਂ ਰੋਲ ਅਦਾ ਕਰਦੇ ਹੋ ਕਿਸੇ ਕੋਲ ਜੇ ਫੀਸ ਨਹੀਂ ਹੁੰਦੀ ਤਾਂ?
ਜੀ। ਸਰ ਦੇਖੋ, ਸਾਡੇ ਮੈਨੂੰ ਚਲੋ ਬਾਕੀ ਕਿਸੇ ਦਾ ਤਾਂ ਮੈਂ ਕਹਿ ਨਹੀਂ ਸਕਦਾ, ਲੇਕਿਨ ਇਸ ਚੈਂਬਰ ਦਾ, ਇੱਕ ਸੌ ਨੌ ਸੀ ਚੈਂਬਰ ਦਾ ਇੱਕ ਸ਼ੁਰੂ ਤੋਂ ਅਸੂਲ ਰਿਹਾ ਕਿ ਗਰੀਬ ਬੰਦੇ ਦੀ ਮਦਦ ਕਰਨੀ ਅਤੇ ਉਹਦਾ ਜਿੱਥੋਂ ਤੱਕ ਹੋ ਸਕੇ ਉਹਦਾ ਨਾਲ ਉਹਦੇ ਮੋਢੇ ਨਾਲ ਮੋਢਾ ਲਾ ਕੇ ਉਹਦਾ ਕੰਮ ਕਰਵਾਉਣਾ। ਦੇਖੋ, ਕਦੀ ਕੋਈ ਵਕੀਲ ਹੈ, ਬਹੁਤ ਰੇਅਰ ਹੈ ਕਿ ਕੋਈ ਥਾਣੇ ਜਾਂਦਾ ਹੋਵੇ ਜਾਂ ਕਿਸੇ ਨੂੰ ਕੋਈ ਰਾਤ ਨੂੰ ਫੋਨ 'ਤੇ ਚੁੱਕ ਕੇ ਥਾਣੇ ਜਾਂਦਾ ਹੋਵੇ, ਬਟ ਅਸੀਂ ਹਰ ਇੱਕ ਗਰੀਬ ਬੰਦੇ ਨਾਲ ਚੱਲਦੇ ਹਾਂ। ਸਿਰਫ ਉਹਦੇ ਕੋਲੋਂ ਦੇਖੋ ਕੋਲੋਂ ਨਹੀਂ ਲਗਾ ਸਕਦੇ, ਬਟ ਜੋ ਉਹਨਾਂ ਦਾ ਟਾਈਪ ਦਾ ਖਰਚਾ ਆਉਂਦਾ ਸਿਰਫ ਉਹ ਲੈ ਕੇ ਉਹਨਾਂ ਦੀ ਜਿੰਨੀ ਵੱਧ ਤੋਂ ਵੱਧ ਮਦਦ ਹੋ ਸਕਦੀ ਉਹ ਕਰਦੇ ਹਾਂ। ਅਤੇ ਅੱਜ ਵੀ ਲੋਕ ਸਾਡੇ ਕੋਲ ਆਉਂਦੇ ਇਹਨਾਂ ਚੀਜ਼ਾਂ ਕਰਕੇ।
ਤੇ ਦੋ ਆਪਣੇ ਪ੍ਰਧਾਨ ਨੇ, ਉਹਨਾਂ ਦੇ ਕਾਰਜਕਾਲ ਦੇ ਵਿੱਚ ਕਿੱਦਾਂ ਦੀ ਐਕਟੀਵਿਟੀ ਸੀਗੀ ਤੇ ਕਿੰਨਾ ਕੁ ਵਿਕਾਸ ਹੋਇਆ?
ਸਰ ਦੇਖੋ, ਐਕਟੀਵਿਟੀ ਤੇ ਪ੍ਰਦੀਪ ਸੈਣੀ ਜੀ ਬੜੇ ਮਾਣਯੋਗ ਪ੍ਰੈਜ਼ੀਡੈਂਟ ਰਹੇ ਸਾਡੇ ਅਤੇ ਬੜੇ ਛੋਟੇ ਨਿਊ ਕਮਰਾਂ ਨਾਲ ਬੜਾ ਦਿਲੋਂ ਪਿਆਰ ਕਰਦੇ ਆ ਅਤੇ ਬੜਾ ਉਹਨਾਂ ਨੂੰ ਆਪਣਾਪਨ ਲੱਗਦਾ ਕਿ ਸਾਡਾ ਆਪਣਾਪਨ ਹੈਗਾ, ਸਾਡੇ ਆਪਣੇ ਪ੍ਰਧਾਨ ਨੇ। ਇਹਨਾਂ ਨੇ ਯੂਥ ਲਈ ਬਹੁਤ ਕੁਛ ਕੀਤਾ। ਇਹਨਾਂ ਨੇ ਚੈਂਬਰ ਨਵੇਂ ਦੀ ਹੁਣ ਗੱਲ ਛੇੜੀ ਸੀਗੀ ਕਿ ਇੱਥੇ ਜਿਹੜੀ ਹੈ ਪੁਰਾਣੀ ਬਿਲਡਿੰਗ ਹੈ ਰਿਕਾਰਡ ਰੂਮ, ਇੱਥੇ ਨਵੇਂ ਚੈਂਬਰ ਬਿਲਡਅਪ ਹੋਣਗੇ, ਹਰ ਵਕੀਲ ਨੂੰ ਇੱਕ ਚੈਂਬਰ 'ਚ ਦੋ ਦੋ ਵਕੀਲ ਬਿਠਾਉਣਗੇ। ਬਟ ਸਰ ਉਸ ਚੀਜ਼ ਨੂੰ ਪੂਰਾ ਕਰਨ ਲਈ ਉਹਨਾਂ ਨੂੰ ਥੋੜ੍ਹਾ ਟੈਨਿਓਰ ਚਾਹੀਦਾ, ਜਿਹੜਾ ਉਹਨਾਂ ਕੋਲ ਘੱਟ ਸੀਗਾ। ਨਹੀਂ ਤਾਂ ਉਹਨਾਂ ਨੇ ਇਹ ਚੀਜ਼ਾਂ ਕੰਪਲੀਟ ਕਰਕੇ ਵਕੀਲਾਂ ਵਾਸਤੇ ਬਹੁਤ ਕੁਛ ਕਰਨਾ ਸੀ। ਚਲੋ ਇਨ ਫਿਊਚਰ ਜਿਹੜੇ ਪ੍ਰਧਾਨ ਆਉਣਗੇ ਉਹ ਕਰ ਦੇਣਗੇ, ਅਤੇ ਉਹਨਾਂ ਨੇ ਆਪਣੇ ਟੈਨਿਓਰ 'ਚ ਹਰ ਇੱਕ ਦਾ ਭਲਾ ਹੀ ਕੀਤਾ।
ਤੇ ਤੁਸੀਂ ਕਦੀ
ਸਰ ਮੈਂ ਐਕਚੁਅਲੀ ਪਿਛਲੇ ਦੋ ਹਜ਼ਾਰ ਇੱਕੀ ਬਾਈ ਦੀ ਗੱਲ ਆ, ਮੈਂ ਉਦੋਂ ਸੋਚਿਆ ਸੀ ਐਗਜ਼ੈਕਟਿਵ ਮੈਂਬਰ ਲਈ, ਬਟ ਦੋ ਦਿਨ ਦੀ ਕੈਂਪੇਨਿੰਗ ਕਰਕੇ ਸਰ ਮੇਰੇ ਕੋਲ ਵਰਕਲੋਡ ਕਰਕੇ ਮੈਂ ਡਰੋ ਡਰੋਪ ਕਰਤਾ ਸੀ। ਹੁਣ ਅਗਲੇ ਸਾਲ ਬਣਾਵਾਂਗੇ ਪ੍ਰੋਗਰਾਮ ਅਤੇ ਜੁਆਇੰਟ ਸੈਕਟਰੀ ਜਾਂ ਟ੍ਰੇਨਰ 'ਤੇ ਆਵਾਂਗੇ।
ਜਿਹੜੇ ਜਿਹੜੇ ਨਵੇਂ ਦੇਣਾ ਚਾਹੁੰਦੇ ਹੋ ਉਹਨਾਂ ਸੰਬੰਧੀ?
ਮੈਂ ਤਾਂ ਸਰ ਇਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਨਵੇਂ ਲਾਇਰ ਹੈ, ਇੱਕ ਤਾਂ ਆਪਣਾ ਫੇਅਰਲੀ ਕੰਮ ਕਰਨ, ਠੀਕ ਹੈ, ਜਿਹਦੇ ਨਾਲ ਇੰਟਰਨਸ਼ਿਪ ਕਰ ਰਹੇ ਹੈ ਉਹਨਾਂ ਕੋਲੋਂ ਪ੍ਰੋਪਰ ਕੰਮ ਸਿੱਖ ਕੇ ਅਤੇ ਆਪਣਾ ਫੇਰ ਹੀ ਸਟੈਪ ਚੁੱਕਣ ਕਿ ਕੋਈ ਮਤਲਬ ਕਿਸੇ ਹੋਰ ਬੰਨੇ ਜਾਣ। ਅਦਰਵਾਈਜ਼ ਇਹ ਅੱਧ ਵਿਚਕਾਰ ਕੰਮ ਛੱਡ ਕੇ ਅਤੇ ਸਰ ਅੱਧਾ ਕੰਮ ਸਿੱਖ ਕੇ ਇਹਨਾਂ ਦਾ ਇਹਦੇ ਨਾਲ ਫਾਇਦਾ ਨਹੀਂ ਹੋਣਾ, ਉਲਟਾ ਨੁਕਸਾਨ ਹੋਣਾ। ਇਹ ਆਪਣੇ ਇੰਟਰਨਸ਼ਿਪ ਕੰਪਲੀਟ ਕਰਨ ਤੋਂ ਬਾਅਦ ਇਹ ਆਪਣੇ ਸੀਨੀਅਰਸ ਦੀ ਇੱਕ ਰਿਸਪੈਕਟ ਕਰਕੇ ਉਹਨੇ ਉਹਨਾਂ ਦੇ ਨਾਲ ਮਤਲਬ ਕੰਮ ਕਰਨ, ਅਤੇ ਕਿਉਂਕਿ ਇਹ ਕਚਹਿਰੀ ਇੱਕ ਇਹੋ ਜਿਹੀ ਹੈਗਾ ਕਿ ਇੱਥੇ ਸਾਰੀ ਉਮਰ ਬੰਦਾ ਪ੍ਰੈਕਟਿਸ ਹੀ ਕਰਦਾ ਰਹਿੰਦਾ, ਸਿੱਖ ਕਦੀ ਨਹੀਂ ਪਾਉਂਦਾ। ਅਸੀਂ ਰੋਜ਼ ਘਰੋਂ ਆਉਂਦੇ, ਰੋਜ਼ ਸਿੱਖਦੇ ਹਾਂ, ਸਾਨੂੰ ਰੋਜ਼ ਨਵੀਂ ਨਵੀਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ। ਅਤੇ ਨਵੇਂ ਲਾਇਰਸ ਵਿੱਚ ਹਜੇ ਆ ਰਹੇ ਹੈ ਅਤੇ ਉਹਨਾਂ ਦੇ ਮੈਂ ਤਾਂ ਕਹੂੰਗਾ ਜਿਹੜੇ ਪ੍ਰਧਾਨ ਸਾਹਿਬ ਹੈ ਉਹਨਾਂ ਨੂੰ ਵੀ ਕਹੂੰਗਾ ਕਿ ਉਹਨਾਂ ਨੂੰ ਇੱਕ ਤਾਂ ਇੰਟਰਨਸ਼ਿਪ ਦਾ ਉਹਨਾਂ ਦਾ ਪ੍ਰੋਪਰ ਸੀਨੀਅਰਸ ਕੋਲ ਲਗਵਾ ਕੇ ਦੇਣ ਉਹਨਾਂ ਨੂੰ। ਦੂਸਰੀ ਗੱਲ ਉਹਨਾਂ ਦਾ ਬਹਿਣ ਦਾ ਪ੍ਰਬੰਧ ਹੋਵੇ, ਉਹਨਾਂ ਦੀ ਪਾਰਕਿੰਗ ਵਾਸਤੇ ਅਵੇਲੇਬਿਲਟੀ ਹੋਵੇ, ਅਤੇ ਜਿਹੜੇ ਨਵੇਂ ਮੈਂਬਰਸ ਆ ਰਹੇ ਹੈ ਉਹ ਸਾਡੀ ਅਤੇ ਨਿਊ ਨਿਊ ਮੈਂਬਰਸ ਦੀ, ਨਿਊ ਜਿਹੜੇ ਬਾਰ ਦੇ ਐਨਰੋਲ ਵਕੀਲ ਹੈ ਉਹਨਾਂ ਦੀ ਪ੍ਰਧਾਨ ਜੀ ਤੱਕ, ਸੈਕਟਰੀ ਸਾਹਿਬ ਤੱਕ ਗੱਲ ਪਹੁੰਚਾਉਣ, ਤਾਂ ਕਿ ਉਹਨਾਂ ਦਾ ਸਾਰਾ ਫਿਊਚਰ ਸਹੀ ਹੋ ਸਕੇ।
ਠੀਕ ਹੈ ਜੀ।
Thank you sir.